ਭਾਈ ਬੁਲਾਇਆ ਨਹੀਂ
ਹਾਂਜੀ ਪੰਡਾ ਜੀ ਓਕੇ
ਬਾਈ ਤੈਨੂੰ ਪਤਾ ਤੂੰ ਲੈ ਕੇ ਆਇਆ।
ਨਾ ਨਾ ਪ੍ਰਧਾਨ ਜੀ ਦੱਸੋਗੇ।
ਠੀਕ ਆ ਹੁਣ ਜੱਗੇ ਨੂੰ ਪਤਾ ਇਹਦੇ ਬਾਰੇ ਤਾਂ ਭਾਈ ਸਾਡੇ ਕੋਲ ਤੇ ਚਮਟੀ ਆ।
ਹਾਂ ਟਰੈਕਟਰ ਸਾਫ ਹੈ ਜੱਗੇ ਇਹ ਹਾਂ।
ਹੈ ਕਿੰਨੇ ਪੈਸੇ?
16
ਕੱਢਦੀ ਆ।
ਤੇਰੇ- ਤੇਰੇ ਕਿਹਨੀ ਪਾਲਟੀ ਕਰ ਲੈਣੇ ਚੱਲ ਚੱਲ ਧੋ ਚੱਲੀਏ ਲੈ ਕੇ ਕਿਹੜੀ ਏਜੰਸੀ ਚੱਲੀਏ
ਕਰ ਲੂੰਗਾ
ਪ੍ਰਧਾਨ ਕਿੰਨੇ ਦਾ ਦੇਣਾ ਹੈ?
2 ਲੱਖ ਦਾ ਦਊਂਗਾ ਜੀ।
ਨਾ ਹਾਦਾ
ਹੱਸਦਾ ਯਾਰ।
ਨਹੀਂ ਕੱਟ ਸਕਦੇ ਆ।
ਸਮਾਂ ਹੁੰਦਾ ਤਾਂ ਕਿਆ ਮਾਰਨਾ ਵੀ ਢਾਈ ਦਾ ਦੇ।
ਪੰਜਾਹ ਹੋਰ ਵੱਧ ਗਿਆ। ਚੱਲ ਫੇਰ ਦਿਖਾਈਏ।
ਕਿਆ?
ਦਿਖਾਉਨੇ ਕਿਸੇ ਏਜੰਸੀ ਨੂੰ ਤਾਂ ਹੀ ਪਤਾ ਲੱਗੂ ਕਿੰਨੇ ਕੁ ਦਾ। ਚੱਲ ਚੱਲੀਏ।
ਨਹੀਂ ਪ੍ਰਧਾਨ ਹੈਗਾ ਦੋ ਕੁ ਦਾ ਤਾਂ।
ਹੈ?
ਕਰਦੇ ਤੂੰ ਵੀ ਖੜਕਾ ਦੜਕਾ ਹੁਣ
ਪ੍ਰਧਾਨ ਆਏ ਐ ਜੇ ਨਵਾਂ ਲੈਣਾ ਫੇਰ ਰੇਟ ਲਾ ਲੈਂਦੇ ਜੇ
ਹਾਂ
ਆ ਪਾਸੇ ਖੜਕਾ ਦੜਕਾ ਨਹੀਂ ਹੋਇਆ ਸਿਰੇ ਸਿਰ ਦੀ ਕਰਦੇ ਤੂੰ ਵੀ ਖੜਕਾ ਦੜਕਾ ਚੱਲ ਚੱਲੀਏ।
ਉਹ
ਚੱਲ
ਕਰੂਗਾ ਪ੍ਰਧਾਨ ਹੈਂ।
ਕਰ ਦਾਂਗੇ
ਚੱਲੀਏ ਚੱਲ ਚੱਲੀਏ ਜਿਹੜਾ ਮਿਲ ਗਿਆ।
ਪ੍ਰਧਾਨ ਕਿਹੜਾ ਲੈਣਾ ਜੌਂਡੀਅਰ
ਭਲੇ ਦੇਖਦੇ ਆ ਮਨ ਤਾਂ ਖੜੇ ਮਨ ਹੀ ਨਹੀਂ ਖੜਦਾ ਨਾ ਮੈਂ ਫਿਰ।
ਕਸ ਕਸੋਂ ਹਾਂ ਲੈ ਫੇਰ ਲਈ ਜੱਗੇ ਲੈਣਾ ਹੈਗਾ।
ਦਿਲ ਕਾਇਮ ਦੀ ਗੋਲੀ ਲਿਆ। ਹਰੀ ਜੀ ਹਰੀ ਜੀ।
ਹੂੰ ਹੋਰ ਕਿਆ।
ਪੱਤਾ ਚਾਹੀਦਾ ਗੋਲੀ ਲੈ ਲਈ ਕੰਮ ਕਰਦਾ। ਲਓ ਜੀ ਬਾਈ ਸਮਰਾਲੇ ਵੀ ਪਹੁੰਚ ਗਏ। ਅੱਜ ਬੰਦਾ ਖਾਲੀ ਨਹੀਂ ਮੋੜਨਾ ਲੈ ਕੇ ਜਾਣਾ ਹੈ। ਆ ਕਹਿੰਦੇ ਮੋਹਾਲੀ ਵਾਲਾ ਜਹਾਜ਼ ਵੀ ਆ ਗਿਆ। ਇਹ ਮੁੰਡੇ ਨੇ ਲਾਉਣਾ 4 ਲੱਖ ਰੁਪਏ ਜੀ 3.5 4 ਉਹ ਬਜਟ ਜੇ ਮੈਂ ਦੱਸ ਦੋ ਕਿਹੜੇ ਟਰੈਕਟਰ ਹੈਗੇ ਜੀ ਆਪਣੇ ਕੋਈ ਹੈਗਾ ਜੀ।
ਠੀਕ ਹੈ ਸਾਢੇ ਤਿੰਨ ਚਾਰ ਦੇ ਦਿਓ ਬਾਕੀ ਲੋਨ ਕਰਾ ਦਿੰਦੇ ਆ ਗੱਲ ਆ ਕੋਈ ਯਾਰ।
ਨਹੀਂ ਜੀ
ਮਹਿੰਦਰਾ ਜਾਂਦੀ ਆ ਹੋਰ ਕੋਈ ਬ੍ਰਾਂਡ ਨਹੀਂ।
ਕਿਉਂਕਿ ਮਨੇ ਬਾਈ ਦੇਖ ਲੈ ਸਾਰੇ ਕਈ ਵਾਰ ਮਨ ਬਦਲ ਜੇ ਕਰਦਾ ਭਾਈ। ਕਿ ਨਹੀਂ ਭਾਈ ਪਾਣੀ ਪਿਲਾ ਰਿਹਾ ਠੰਡਾ ਜਿਹਾ। ਲਓ ਜੀ ਬਾਈ ਨਿਊ ਹਾਲੈਂਡ ਵੀ ਖੜਾ ਸਪੈਸ਼ਲ ਐਡੀਸ਼ਨ ਸਵਰਾਜ ਸੋਨਾਲੀਕਾ ਨੋਵੋ 50 ਮਹਿੰਦਰਾ। ਹਾਂ ਆ ਲੈ ਕੇ ਆਏ ਆ। ਰੇਡੀਅਲ ਟਾਇਰਾਂ 'ਚ। ਅੱਜ ਬਾਈ ਇਹਦਾ ਭਾਈ ਲੈ ਕੇ ਆਏ ਇੱਕ। ਇਹ ਕਿੰਨਾ ਮਾਡਲ ਹੈ ਜੀ?
ਇਹ ਬਾਈ
ਬਾਈ ਮਾਡਲ। ਕਿਆ ਡਿਮਾਂਡ ਹੈ ਜੀ ਇਹਦੀ?
ਇਹ ਸੱਤ ਚਾਲੀ ਵੀਰੇ।
740
ਪੰਜਾਹ ਪੰਜਾਹ ਦੀ ਫੋਰ ਵੀਲਰ ਟੂ ਵੀਲਰ ਇਹ ਹੈਗਾ ਜੀ
ਟਰੈਕਟਰ ਸਾਫ ਹੈ ਜੱਗੇ ਇਹ ਹਾਂ 16
ਹੈ ਕਿੰਨੇ ਪੈਸੇ?
ਟਰੈਕਟਰ ਠੀਕ ਹੈ ਜੱਗੇ ਆ ਦੇਖ।
ਆਪ ਤਾਂ ਦੇਖਣ ਦੀ ਲੋੜ ਨਹੀਂ ਉਰੀ ਤੇ ਦੇਖ ਕੇ ਚੰਗੀ ਚੀਜ਼ ਤਾਂ ਬਾਈ ਦੂਰ ਤੇ ਦਿਖ ਜਾਂਦੀ ਕੋਲ ਜਾਣ ਦੀ ਲੋੜ ਨਹੀਂ।
ਹੂੰ ਹੂੰ
ਆ ਸਾਡੀ ਤਾਂ ਅੱਖੇ ਦੱਸ ਦਿੰਦੀ ਆ।
ਆਹ ਤਾਂ ਨੀ ਲੈਣਾ ਜੱਗੇ?
ਹਾਂ ਵੀ ਆਪਣੇ ਹੈਗੇ ਆ ਜੇ ਤਾਂ ਦੋ ਕਿੱਲੇ ਬੂਟਿਆਂ ਦੇ ਹੱਕ ਮਾਰਦੇ ਆ, ਫਿਰ ਤਾਂ ਪਾਲਾ ਹੱਥ ਕਹਿੰਦਾ ਬਾਣਾ ਵਿਕ ਜਾਣਾ ਨਾਲ ਦੀ ਕਹਿੰਦਾ।
ਦੇਖ ਲੈ ਬੜਾ ਘੋੜਾ। ਪਾਲਾ ਹੱਥ। ਪ੍ਰਧਾਨ ਕਿਹੜਾ ਬਾੜਾ ਵਿਕ ਜਾਣਾ ਜੇ ਉੱਧਰ ਨੂੰ ਦੇਖਿਆ ਸਭ ਤੇ ਪਰੇ। ਪ੍ਰਧਾਨ ਆ ਸੁਥਰਾ ਜੌਂਡੀਆ ਆ ਜੌਂਡੀਆ ਸੁਥਰਾ ਹੈ। ਆਹ ਲਿਆਏ ਪ੍ਰਧਾਨ ਚਾਚਾ।
ਜੋ ਸੇਮ ਚੀਜ਼ ਹੈ। ਇਹਨੂੰ ਰੇਡੀਅਲ ਟਾਇਰ ਪਾਏ ਪਏ ਆ ਸਮਝ ਲੈ। ਬੰਪਰ ਲਵਾ ਕੇ ਲਿਆਉਣਾ ਇਹਦੇ ਨਾਲ ਦਾ। ਕੱਲ੍ ਕਹਿੰਦਾ ਚਾਚਾ। ਹੈਂ? ਮਨੇ ਉਹ ਠੀਕ ਹੈ ਜੌਂਡੀਅਰ ਇੱਧਰ ਵੀ ਨਿਗਾਹ ਮਾਰ। ਇਹ ਚ- ਉਹ ਜੱਗੇ ਇੱਧਰ ਵੀ ਖੜੇ ਆਇਆ ਛੋਟਾ ਦੇਖ ਲੈ।
ਆ ਕੇ ਲਾਓ ਬਾਈ ਇੱਧਰ ਹੀ ਖੜਾ ਏ
ਆ ਆ ਵੀ ਠੀਕ ਆ ਮਨੇ ਆ ਨਜ਼ਾਰੇ ਲਾਉਂਗਾ। ਇਹਦਾ ਵੀ ਪੁੱਛ ਲੈਂਦੇ ਪ੍ਰਧਾਨ ਜੀ ਹੈ? ਤੇ ਚਾਰ ਚੂਰ ਤੱਕ ਮਨੇ ਬਣ ਜਾਵੇ ਇਹ ਜਿਹਾ ਟਰੈਕਟਰ 4x4 ਆ ਸਾਰੀ ਉਮਰ ਦੇ ਨਜ਼ਾਰੇ ਆ
ਹੋਰ ਕਿਆ हमने ਛੋਟਾ ਲੈ ਲਾ ਕੋਈ ਇਹੋ ਜਿਹਾ
ਬਾਈ ਮੈਂ ਉਹੀ ਕਹਿੰਦਾ ਤਾਂ ਹੀ
ਚੱਲ ਪਿਆ ਪਿਆ ਡੀਬੀ ਚੱਲ ਇੱਧਰ ਨੂੰ ਵੀ ਆਇਆ ਨਿਗਾਹ ਕੱਢੇ ਹੀ ਇਹ 575 ਵੀ ਖੜਾ ਇੱਧਰ 4x4 ਹੋਵੇ। ਬਹੁਤ ਟਰੈਕਟਰ ਖੜੇ ਬਾਈ ਸਮਰਾਲੇ।
ਉਹ ਪਿਆ ਪੰਜਾਹ ਪੰਜਾਹ ਦਾ ਵੀ।
ਇਹ ਪੰਜ ਲੱਖ ਸੱਠ ਹਜ਼ਾਰ ਦਾ ਸੋਲਾਂ
ਇਹ ਕਿੰਨਾ ਮਾਡਲ ਹੈ ਜੀ? ਸੋਲਾਂ।
ਉਹ ਪੰਜਾਹ ਪੰਜਾਹ ਦੀ ਆ ਖੜਾ ਇੱਕ ਹੋਰ।
ਇਹ ਛੇ ਅੱਸੀ ਦਾ ਵੀਰੇ
ਇਹ ਜਗ੍ਹਾ 4x4 ਹੈ
ਉੱਨੀ ਮਾਡਲ
20
ਬੈਠੋ ਉੱਤੇ ਖੜਾ
ਹਾਂ ਜੱਗੇ ਉਹਦਾ ਕਿਆ ਕਹਿੰਦੇ ਪਰਲਾ?
ਫੋਨ ਆਉਂਦਾ
ਦੱਸੂਗੀ ਉਹ
ਅੱਛਾ। ਬਸ ਠੀਕ ਹੈ ਪ੍ਰਧਾਨ ਜੀ ਹਾਂ।
ਠੀਕ ਆ।
ਇਹ ਵੀ ਜਗ੍ਹਾ ਬੋਲਦਾ ਸੁਥਰਾ ਭਾਈ ਟਰੈਕਟਰ।
ਪੜਦੀ ਵੀ ਆ।
ਹਾਂ ਮਾਡਲ ਵੀ ਵੀ ਹੈ ਸਾਂਭਿਆ ਵੀ ਪਿਆ ਭਾਈ ਜ਼ਿਮੀਂਦਾਰ ਨੇ। ਤਾਂ ਕਿ ਇਹ ਵੀ 14 ਟਾਇਰਾਂ ਹੀ ਹੁੰਦੇ ਆ। ਮਨੇ ਆ ਵੀ ਖੜਾ ਇੱਕ ਭਾਈ ਪਰੇ ਵਾਲੇ ਨਾਲ ਦਾ ਦੇਖ। ਅੱਛਾ ਕਿ ਹੱਥ ਨਹੀਂ ਬੜਾ ਵੇਚਣਾ ਪੈਣਾ ਤਾਂ ਛੋਟਾ ਉਹਦੇ ਕਿਲ ਤੇ।
ਇਹਨੇ ਵੀ ਬਕਾਏ ਦੇਣਾ ਮਾਰ
ਕਹਿੰਦਾ ਇਹਨੇ ਵੀ ਬਕਾਏ ਦੇਣਾ। ਪ੍ਰਧਾਨ ਜੀ ਆਪਣੇ ਤਾਂ ਇੰਨਾ ਚੱਲਣਾ ਨਹੀਂ ਹੈਗਾ। 11 ਪਾਵਰ ਲਵਾ ਲੈਣਾ ਮੈਸੀ ਵੀ ਚਲੋ ਪ੍ਰਧਾਨ ਵੀ ਠੀਕ ਹੈ ਹਾਂ ਮੈਸੀ ਵੀ ਠੀਕ ਆ ਆਪਣੀ ਬਜਟ ਮਾਂ ਲੈਣਾ ਹੋਵੇ।
ਹੂੰ ਕਿਆ ਹਾਂ
ਹਾਂ?
ਹੂੰ
241 ਸਾਫ ਹੈ ਯਾਰ।
ਆਹੋ ਗਿਆਰਾਂ
ਬਾਈ ਪਾਣੀ ਪਿਲਾ ਦੇ ਠੰਡਾ ਯਾਰ। ਹਾਂ। ਹਾਂ ਇਹਨਾਂ ਕੰਮ ਕਰ ਲੈ। ਪ੍ਰਧਾਨ ਜੀ ਮੇਰੇ ਹਿਸਾਬ ਨਾਲ ਹੈਗੇ ਹੁੰਦੇ ਮਾਡਲਾਂ ਮਿਲ ਜਾਂਦਾ ਜੀ ਇਹ ਬਾਈ ਸੁਥਰੇ ਰੱਖਦਾ ਕੁਆੜ ਨਹੀਂ ਰੱਖਦਾ।
ਹੂੰ ਹੂੰ ਵਿਕਦਾ ਵੀ ਸੁਥਰਾ ਹੀ ਆ ਆਪਣੇ
ਠੀਕ ਨਹੀਂ ਉਹ ਅਰਜਨ ਵੀ ਦੇਖ ਜਾਂਦੇ ਇੱਕ ਖੜਾ ਬਾਈ ਆ ਜਾ ਜੱਗੇ ਵਾਲੇ ਨਾਲ ਨਹੀਂ। ਇਹ ਯਾਰ ਇਹ ਵੀ ਠੀਕ ਆ ਪ੍ਰਧਾਨ। ਟਰੈਕਟਰ ਸਾਫ ਹੈ ਯਾਰ। ਮੈਨੂੰ ਜਿਹੜਾ ਪਸੰਦ ਆਇਆ ਉਹ 4x4 ਕਰਕੇ ਮਹਿੰਗਾ ਉਹ ਜੌਂਡੀਅਰ
ਹੂੰ amana ਦਾ ਸ਼ਾਮ ਦਾ ਟਰੈਕਟਰ ਲਵੇ।
ਹਾਂ ਕਿਉਂਕਿ ਇਹਨੇ ਮੇਰੇ ਹਿਸਾਬ ਨਾਲ ਕੱਖੇ ਢਾਉਣੇ ਆ।
ਠੀਕ ਨੀ ਗੱਲ ਹੂੰ
ਐਡਾ ਕੰਮ ਲੈਣਾ ਨਹੀਂ ਹੈਗਾ ਇਹਨੇ। ਤੇਲ ਵੀ ਦੇਖੇ Diesel.
ਹੂੰ
ਬੜਾ ਟਰੈਕਟਰ ਜੇ Diesel ਤੇ ਧੂੰਆਂ ਕੱਢ ਕੇ ਉਹਦਾ ਫਾਇਦਾ ਕੋਈ ਨਹੀਂ ਹੋਣਾ। ਪ੍ਰਧਾਨ ਜੀ ਮੋਹਾਲੀ ਵਾਲਾ ਜਿਹਾ ਨਵਾਂ ਹੀ ਆ ਗਿਆ। ਜਿਹੜਾ ਪ੍ਰਧਾਨ ਇਹ ਮੈਨੂੰ ਜਮਾਂ ਹੀ ਪਸੰਦ ਨਹੀਂ ਆਇਆ ਜਿਹੜੇ ਚੱਕੇ ਹੋਰੇ ਦੇ ਦਿੱਤੇ।
ਆਹੋ।
ਹੈਂ?
ਹੂੰ
ਚੱਕੇ ਵੀ ਦੇ ਦਿੱਤੇ ਸਲਾਂਸਰ ਵੀ ਉਹ ਜਿਹੜਾ ਏਅਰ ਕਲੀਨਰ ਆ ਉਹ ਵੀ ਦੇਖ ਲੈ ਹਵਾ ਵਾਲਾ।
ਹੂੰ
ਉਹ ਆ ਵੀ ਦੇਖ ਲਓ ਜੱਗੇ ਆ ਵੀ ਖੜਾ ਇੱਕ। ਉਹ ਆ ਵੀ ਖੜਾ ਅਰਜਨ ਦੇਖ ਲਓ। ਹਾਂ। ਹੁਣ ਹੁਣ ਚੰਗੇ ਟਰੈਕਟਰਾਂ ਚ ਅੰਦਰ ਹੀ ਜਾਈ ਜਾਂਦੇ। ਉਹ 16 ਮਾਡਲ? ਹਾਂ। ਮਨੇ ਠੀਕ ਹੈ ਯਾਰ ਜੇ ਉਹ ਆਪਣਾ ਬਣ ਗਿਆ। ਸਾਈ ਵਧਾਈ ਆਪਾਂ ਨੇ ਹੁਣ ਠੋਕੇ ਜਾਣੀ।
ਕਿੰਨੇ ਦਾ ਜੀ?
ਲਓ ਜੀ ਬਾਈ ਗੱਡੀ 'ਚ ਨਾ ਸੀਟ ਦਾ ਹੀ ਰੌਲਾ ਪਈ ਜਾਂਦਾ। ਕਿਉਂ ਹੋ ਗਿਆ ਤੈਨੂੰ? ਹੁਣ ਤੂੰ ਮੂਹਰੇ ਆ ਗਿਆ।
ਮੈਨੂੰ ਪਿੱਛੇ ਕੱਢਤਾ ਤਾ
ਪ੍ਰਧਾਨ ਤਾਂ ਇਹ ਤਾਂ ਨਹੀਂ ਸੀਟ ਬਦਲੀ ਬਾਈ।
ਨਾ।
ਆਉਣਾ ਕਿ
ਹਾਂ ਠੀਕ ਆ ਆਪਣਾ
ਹੌਟ ਸੀਟ ਬਣੀ ਹੋਈ
ਪ੍ਰਧਾਨ ਜੀ ਜਿਹੜੇ ਆਪਾਂ ਨੇ ਟਰੈਕਟਰ ਦੇਖੇ ਉਹ ਮਹਿੰਗੇ ਟਰੈਕਟਰ ਨੇ ਸਾਰੇ।
ਹੂੰ
490 ਕਹਿੰਦਾ ਰਜੌਂਟੀ 16 ਮਾਡਲ 50 50 ਡੀ
490 16 ਮਾਡਲ। ਹਾਂ ਤੇ ਦੂਆ ਦੇਖਿਆ ਜਿਹੜਾ 4x4 ਉਹ ਕਹਿੰਦਾ ਤਾ 680
6 ਸੀ ਬਾਈ ਇਹ ਸਮਰਾਲੇ ਆਏ ਪਿਆ ਇੱਥੇ ਟਾਇਰਾਂ ਦਾ ਗਾੜਾ ਇਹ ਟਾਇਰ ਟੂਰਾਂ ਦਾ ਸਾਨੂੰ ਪਤਾ ਹੈ ਟਰੈਕਟਰਾਂ ਬਾਰੇ ਘੱਟ ਨੌਲੇਜ ਹੈ।
ਹੂੰ
ਬਾਕੀ ਪ੍ਰਧਾਨ ਤਾਂ ਕਹਿੰਦਾ ਮੈਂ ਰੋਪੜ ਤੱਕ ਆਉਣਾ ਤਾਂ ਮੈਂ ਫਸ ਗਿਆ ਆ ਕੇ।
ਹੋਰ ਕਿਆ ਨਹੀਂ ਚਲੋ ਹੈਂ?
ਗੱਬੇ ਨੂੰ ਹੋ ਜਾ ਪ੍ਰਧਾਨ ਗੱਬੇ ਨੂੰ ਹੋ ਜਾ।
ਮੈਂ?
ਹਾਂ।
ਨਹੀਂ ਜੱਗੇ ਨੇ ਬੈਠਣਾ ਉਹ ਲੱਤਾਂ ਬਹੁਤ ਮਾਰਦਾ।
ਜਗ ਮਰੇ ਮਾਰ ਕਿੱਧਰ ਗਿਆ ਹੁਣ?
ਉਹ ਪਤਾ ਕਰਨ ਲੱਗੇ ਇੱਥੇ ਬਾਲਟੀ ਉਲਟੀ ਕਹਿੰਦੇ ਰਹਿਣੀ ਆ ਗਰੀਸ ਵਾਲੀ।
ਲੈ ਦੱਸ ਇਹ ਵੀ ਬਾਈ ਜਿੱਥੇ ਵੀ ਜਾਣਾ ਨੇ ਇਹਨੇ ਇਹਨੇ ਕੋਈ ਨਾ ਕੋਈ ਡਿਮਾਂਡ ਰੱਖ ਲੈਣੀ ਪ੍ਰਧਾਨ ਹੈ।
ਹੂੰ
ਚਲੋ ਬਾਕੀ ਇੱਕ ਉਰੇ ਹੋਰ ਵਪਾਰੀ ਕਹਿੰਦੇ ਉਹਦੇ ਕੋਲ ਜਾਣਾ
ਆਮਨੇ ਅੱਗੇ ਨੂੰ ਗੱਲ ਆ, ਉਹ ਸਬਜ਼ੀ ਭਾਜੀ ਵਾਲੇ ਕੋਲ ਗੱਲ ਆ।
ਲੈਣਾ ਕੁਛ?
ਉਹ ਸਬਜ਼ੀ ਭਾਜੀ ਲੈ ਲਈ ਚੱਲ।
ਘਰ ਤਾਂ ਜਾਣੀ ਹੈ
ਹਾਂ ਬਾਈ ਸਬਜੀ ਭਾਜੀ ਸਬਜੀ ਭਾਜੀ ਹੈ ਸੋਹਣੀ ਹੈ ਦੇਖਣੇ 'ਚ। ਬਾਕੀ ਰੇਟ ਨਹੀਂ ਪਤਾ ਇੱਧਰਲੇ ਏਰੀਏ ਦਾ ਭਾਈ ਸਾਨੂੰ।
ਰੇਟ ਨੂੰ ਕਿਤੇ ਸੋਨਾ ਲਾ ਕੇ ਥੋੜੀ ਦੇਣ ਲੱਗੇ ਆ।
ਮਹਿੰਗਾ ਭਾਈ ਹਮਨੇ ਅੱਜ ਕੱਲ੍ਹ ਤੈਨੂੰ ਪਤਾ ਤਿਉਹਾਰ ਚੱਲਦੇ ਆ ਹੁਣ ਸਰਾਧ। ਪ੍ਰਧਾਨ ਧੋਤੀ ਗਈ ਬਾਈ ਸਬਜੀ ਤੇਰੀ ਸਾਰੀ ਸਾਫ ਹੈ। ਹਾਂ ਬਾਈ। ਟਰੈਕਟਰ ਤਾਂ ਸੁਥਰੇ ਦੇ ਮਨੇ ਹਨਾ।
ਹੂੰ ਹੂੰ
ਚੱਲ ਦੇਖ ਲੈ ਹੁਣ। ਮਨੇ ਐਂ ਕਰ।
ਨਹੀਂ ਫਿਰ ਰੁਕ ਜਾਣਾ ਥੋੜਾ ਜਿਹਾ ਟਾਈਮ ਜ਼ਰੂਰ
ਹਾਂ ਫੇ ਪੰਜ ਤੱਕ ਹੀ ਲੈਣਾ ਫਿਰ।
ਬਜਟ ਵਧਾ ਦੇਣਾ।
ਸੂਈ ਵਾਲੇ ਦੇ ਉੱਪਰ ਨੂੰ ਜਾਈ ਜਾਂਦੀ ਬਾਈ ਪਹਿਲਾਂ 2 ਲੱਖ 2.5 3 4.5 ਤੱਕ ਲਿਆਏ ਤੇ।
ਵਧਾ ਦੇਣੀ ਫਿਰ
ਫੇ ਕਿਆ ਦੇਖਣਾ ਮਨੇ ਮੈਨੂੰ ਥੋੜਾ 4x4 ਬਹੁਤ ਪਸੰਦ ਆਇਆ ਤਾਂ।
ਫਿਰ ਮੈਂ ਕੁਛ ਨਹੀਂ ਹੂੰ ਮੈਨੂੰ ਵੀ ਪਸੰਦ ਆਇਆ।
ਹਨਾ? ਉਹ ਚੀਜ਼ ਲੱਗੀ ਵੀ ਕਿੰਨੇ 5 80 ਹੂੰ ਚੱਲ ਕੋਈ ਨੀ ਦੇਖਦੇ ਆ, ਜਦ ਤੱਕ ਹੋਰ ਆਜੂ ਵਧੀਆ ਮਾਡਲ ਜੱਜ ਮਨੇ ਸੇਬ ਦਾ ਹੀਲਾ ਕਰ ਲਿਆ ਮੱਲਕ ਦੇ ਕੇ।
ਜਮਾਂ ਪੰਜ ਅੱਸੀ। ਇੱਕ ਅੱਧਾ ਸੇਵੇ ਲੈ ਕੇ ਖਾ ਲਓ ਯਾਰ।
ਭਾਈ ਬੁਲਾਇਆ ਜੀ
ਹਾਂਜੀ ਪੰਡਾ ਜੀ ਓਕੇ
ਬਾਈ ਤੈਨੂੰ ਪਤਾ ਤੂੰ ਲੈ ਕੇ ਆਇਆ।
ਨਾ ਨਾ ਪ੍ਰਧਾਨ ਜੀ ਦੱਸੋਗੇ।
ਠੀਕ ਆ ਹੁਣ ਜੱਗੇ ਨੂੰ ਪਤਾ ਇਹਦੇ ਬਾਰੇ ਤਾਂ ਭਾਈ ਸਾਡੇ ਕੋਲ ਤੇ ਚਮਟੀ ਆ।
ਹਾਂ
ਉਹਦਾ ਪੁੱਛ ਲਓ।
ਨਾ ਨਾ।
ਮੈਂ ਤਾਂ ਆ ਜਾਣੀ ਜਿਹੜਾ ਟਰੈਕਟਰ ਦੀ ਫੋਨ ਤੇ ਕਿਸੇ ਨੇ ਤੈਨੂੰ ਟਰੈਕਟਰ ਦੇ
ਅਜੇ ਕਿ ਹਾਂ।
ਉਦਾਂ ਤੈਨੂੰ ਮੈਂ ਕਹੀ ਜਾਂਦਾ ਨਾ ਪੰਗੇ ਲੈ ਨਾ ਪੰਗੇ ਲੈ।
ਮੈਂ ਕਿ 17 ਮਾਡਲ ਹੈ
ਲਾ ਲੱਗੀ
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਲੱਗ ਗਿਆ। ਠੀਕ ਹੈ ਦੇਖ ਤਾਂ ਜੇ ਕਿ ਸਟਾਰਟ ਸਟੂਟ ਕਰ। ਆ ਜੀ। ਠੀਕ ਹਾਂ?
ਡਿਸਟ੍ਰੀਬਿਊਟਰ ਵੀ ਨਹੀਂ ਹੈਗਾ
ਡਿਸਟ੍ਰੀਬਿਊਟਰ ਡਿਸਟ੍ਰੀਬਿਊਟਰ ਨਹੀਂ ਇਹਨੂੰ ਹੋਣਾ ਫਿਰ ਇਹ।
ਹੂੰ
ਜੱਗੇ ਵਾਲਾ ਜੱਗੇ ਤੇਰੇ ਨੂੰ ਹੈਗਾ ਤਾਂ ਲਵਾਇਆ ਤਾਂ ਆਪਾਂ ਨੇ। ਇਹ ਕਈ ਮਾਡਲਾਂ ਨੂੰ ਆਉਂਦੇ ਆ ਕਈਆਂ ਨੂੰ ਆਉਂਦੇ ਨਹੀਂ ਹੈਗੇ। ਐ ਭਾਈ ਇੱਕ 555 ਦੇਖਣ ਆਏ ਆ। ਕਰਾਲੀ ਬਾਈ।
ਹੂੰ
ਕਰ ਕਰਾਲੀ ਸ਼ਹਿਰ ਖੜਾ ਹੈ ਜੱਗਾ ਸਟਾਰਟ ਕਰੂਗਾ ਹੁਣ।
1185 ਘੰਟਾ ਚੱਲਿਆ
ਮੂਹਰੇ ਟਾਇਰ ਤਾਂ ਨਵੇਂ ਆ। ਹਾਂ। ਬਸ। ਕਿਆ ਕਹਿਣਾ ਜੱਗੇ? ਦੇਖਦੇ ਬਾਈ ਕਿਆ ਬਣਦਾ ਵੀ ਕਿੱਦਾਂ ਕੰਡੀਸ਼ਨ ਆ ਪਸੰਦ ਆ ਜਾਂ ਨਹੀਂ।
ਹਲੇ ਵੀ ਮੌਕਾ ਚ ਖੜਾ 5000 ਪਾ ਕੇ ਟਰੈਕਟਰ ਤੁਹਾਨੂੰ ਲਿਆ ਯਾਦ ਕਰੂੰਗਾ ਵੀ ਕਿਸੇ ਨੇ ਲਵਾਇਆ ਵਾ
ਕਿਆ ਨੇ
ਲਓ ਜੀ ਬਾਈ ਪਹੁੰਚ ਗਏ ਤੀਜੀ ਮਾਰਕੀਟ ਮਾ।
ਆ ਕਿੰਨਾ ਮਾਡਲ ਹੈ ਜੀ ਕਿੰਨਾ ਚੱਲਿਆ ਬਾਈ? ਹਾਂ ਜੀ ਇਹਦੀ ਕੀ ਡਿਮਾਂਡ ਹੈ ਜੀ?
ਇਹ 5 ਲੱਖ ਦਾ।
19 ਮਾਡਲ।
ਮਨੇ ਨਾਟਕ ਦਾ ਲੈਣਾ?
ਨਾਟਕ ਦਾ ਇੱਥੇ ਵੀ ਖੜਾ
ਕੋਈ ਜੌਂਡੀਅਰ ਵੀ ਹੈਗਾ ਵੀਰੇ? ਇੱਧਰ ਨੂੰ ਆਓ ਆ ਦੇਖੋ ਮਨੇ। ਆਹ ਸਾਈਡ ਨੂੰ ਵੀ ਬਾਈ ਟਰੈਕਟਰ ਸੋਹਣੇ ਖੜੇ ਬਾਈ ਕੋਲ। ਇੱਧਰ ਆ ਦੂਏ ਆ ਜੱਗੇ। ਹੋਰ ਮਾਡਲ ਆ। ਹਾਂ। ਹੈ ਨਹੀਂ ਜੌਂਡੀਅਰ ਜੀ? ਇੱਕ ਮੈਸੀ ਕਹਿੰਦੇ ਤੇ ਜੀ ਤੁਹਾਡੇ ਕੋਲ ਮੈਸੀ। ਪਤਾ ਨਹੀਂ 19 23 ਮਾਡਲ ਕੋਈ।
ਡੰਡਾ ਲੈ ਲਾ ਭੋਲੀ ਦੇ ਮੱਥੇ ਮਾਰ ਜਾਂਦੇ ਸਾਰੇ।
ਲਓ ਜੀ ਸਵੇਰੇ ਮੈਂ ਸਪਰੇਅ ਕਰਾਈ। ਮਨੇ ਬਾਈ ਨੇ ਕਰਿਆ? ਕਿੰਨੇ ਪੰਪ ਲੱਗੇ ਹੁਣ ਕਿਆ ਚਾਹੀਦਾ?
ਪੈਸੇ ਕਰਨੇ ਕਿਆ ਪੈਸੇ ਦੱਸੋ ਸਹੀ ਤੁਸੀਂ
ਉਹ ਤਾਂ ਏਸੀ ਮਾ ਪੈ ਗਿਆ ਮੁੱਦਾ।
ਹਾਂ।
ਏਸੀ ਲਾ ਕੇ 16 ਵਾ ਕਮਰਾ ਲਾ ਕੇ ਬੰਦ।
ਬੱਲੇ ਬੱਲੇ।
ਪਤਾ ਨੀ ਪੈਸੇ ਕਰਨੇ ਕਿਆ ਪੁੱਛੀ?
ਜਦੇ ਕਹਿੰਦਾ ਮੈਨੂੰ ਗੂਗਲ ਪੇ ਕਰ ਦੋ।
ਪੰਜਾਬ ਖਾਲੀ ਕਰਤਾ ਬਈਆਂ ਨੇ।
ਹਾਂ।
ਐਨੇ ਪੈਸੇ ਲੈ ਕੇ ਜਾਣੇ
ਤੂੰ ਜਗੇ ਜਗੇ।
ਥੈਲਿਆਂ ਦੇ ਥੈਲੇ ਜਾਂਦੇ ਆ।
भैया है ताही फोर बाई फोर आया है।
ਹਾਂ ਕੀ ਕੰਪਨੀ 'ਚ ਲੱਗਿਆ ਵਾ ਉੱਥੇ?
ਹਾਂ ਦੱਸ ਦੱਸ ਬੋਲ ਤੁਸੀਂ ਬਣਾਉਂਦੇ ਆ।
ਦੱਸ ਤਾਂ ਸਹੀ
भैया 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 जे काम नहीं करेगा इतने तान कितने हो जाएगा।
ਲੈ
ਲੈ ਅੱਗੇ ਤੁਸੀਂ ਉਹ ਦਾਨ ਕਰਦੇ ਨੇ ਸਾਡੇ
ਜਗੇ ਪ੍ਰਧਾਨ ਕਿਆ ਕਹਿੰਦਾ?
ਫੋਰ ਬਾਈ ਫੋਰ ਵਾਲੀ ਜਗ੍ਹਾ ਤੈਨੂੰ ਜੋੜਨਾ ਹੁਣ।
ਜਗੇ ਤੂੰ ਕਿਆ ਕਹਿੰਦਾ 4x4
ਹਾਂ। ਬਾਈ 4x4 ਲੈ ਆਏ ਨੌ ਕਿਸੇ ਹੋਰ ਦਾ ਲਈ ਨਾ ਦੇ ਕੇ ਇਹ ਆਏ ਵਿੱਚ ਘਰ ਦੇਖ ਕੇ ਆਇਆ ਮੈਂ ਹੈ ਨਹੀਂ।
ਲੈ
ਹਾਂ ਹਾਂ
ਹਾਂ ਹੁਣ ਪਾਰਟੀ ਤੇ ਟਲਦਾ ਕਹਿੰਦਾ ਇਹ
ਇਹ ਕਿਹੜੇ ਦੱਸਣਾ ਤੂੰ ਰਸਗੁੱਲੀਆਂ ਖਿਲਾਉਂਦੇ ਤੇ ਛੋਟੇ ਛੋਟੇ ਆਈਆਂ ਹਾਂ ਜਿਹੜੀ 40 ਰੁਪਏ ਦੇ 80 ਚੜ੍ਹਦੀ ਆ।
ਉਹ ਵੀ ਛੋਟੀਆਂ ਲੰਦਾ ਹੈ। ਪ੍ਰਧਾਨ ਕਹਿੰਦਾ ਛੋਟੀਆਂ ਲੰਦਾ ਚੱਲ ਤੇਰੇ ਤੇਰੇ ਕਿਹਨੀ ਪਾਰਟੀ ਕਰ ਲੈਣੇ ਚੱਲ। ਚੱਲ ਧੋ ਚੱਲੀਏ ਲੈ ਕੇ ਕਿਹੜੀ ਏਜੰਸੀ ਚੱਲੀਏ
ਕਰ ਲੂੰਗਾ
ਪ੍ਰਧਾਨ ਕਿੰਨੇ ਦੇਣਾ?
2 ਲੱਖ ਦਾ ਦਊਂਗਾ ਜੀ।
ਨਾ ਹਾਦਾ
ਹੱਦ ਆ ਯਾਰ।
ਨਹੀਂ ਕੱਟ ਸਕਦੇ ਆ।
ਸਮਾਂ ਹੁੰਦਾ ਤਾਂ ਕਿਆ ਮੰਨਣਾ ਵੀ ਢਾਈ ਦਾ ਦੇ।
ਪੰਜਾਹ ਹੋਰ ਵੱਧ ਗਿਆ। ਚੱਲ ਫੇਰ ਦਿਖਾਈਏ।
ਕਿਆ?
ਦਿਖਾਉਂਦੇ ਆ ਕਿਸੇ ਏਜੰਸੀ ਤਾਂ ਹੀ ਪਤਾ ਲੱਗੂ ਕਿੰਨੇ ਕੁ ਦਾ। ਚੱਲ ਚੱਲੀਏ।
ਨਹੀਂ ਪ੍ਰਧਾਨ ਹੈਗਾ ਦੋ ਕੁ ਦਾ ਤਾਂ।
ਹੈ?
ਕਰਦੇ ਤੂੰ ਵੀ ਖੜਕਾ ਦੜਕਾ ਹੁਣ
ਪ੍ਰਧਾਨ ਆਏ ਐ ਜੇ ਨਵਾਂ ਲੈਣਾ ਫੇਰ ਰੇਟ ਲਾ ਲੈਂਦੇ ਜੇ
ਹਾਂ
ਆਹ ਪਾਸੇ ਖੜਕਾ ਦੜਕਾ ਨਹੀਂ ਹੋਇਆ ਸਿਰੇ ਸਿਰੇ ਦੀ ਕਰਦੇ ਤੂੰ ਵੀ ਖੜਕਾ ਦੜਕਾ ਚੱਲ ਚੱਲੀਏ।
ਉਹ
ਚੱਲ
ਕਰੂਗਾ ਪ੍ਰਧਾਨ ਹੈ
ਕਰ ਦਾਂਗੇ
ਚੱਲੀਏ ਚੱਲ ਚੱਲੀਏ ਜਿਹੜਾ ਮਿਲ ਗਿਆ।
ਪ੍ਰਧਾਨ ਕਿਹੜਾ ਲੈਣਾ ਜੌਂਡੀਅਰ
ਹਲੇ ਦੇਖਦੇ ਆ ਮਨ ਤਾਂ ਖੜੇ ਮਨ ਹੀ ਨਹੀਂ ਖੜਦਾ ਨਵੇਂ ਪਰ।
ਕਸ ਕਿਥੋਂ ਹਾਂ ਲੈ ਫੇਰ ਲਈ ਜੱਗੇ ਲੈਣਾ ਹੈਗਾ।
ਦਿਲ ਕਾਇਮ ਦੀ ਗੋਲੀ ਲਿਆ। ਹਰੀ ਜੀ ਹਰੀ ਜੀ।
ਹੂੰ ਹੋਰ ਕਿਆ
ਪੱਤਾ ਚਾਹੀਦਾ ਗੋਲੀ ਲੈ ਲਈ ਕੰਮ ਕਰਨਾ। ਦੁਆਰੀ ਸਰਦਾਰ ਨੂੰ ਟਰੈਕਟਰ ਨਵਾਂ।
दो आदमी सदा जी नहीं लेने वाला हो।
ਹਾਂ
ਆ ਦਿਲ ਦੀ ਗੱਲ ਦੱਸਤੀ।
ਇਹ ਨਹੀਂ ਲਊਗਾ ਕਹਿੰਦਾ ਬਜਾ ਬਜਾ ਕੀੜਾ ਜ਼ਿਆਦਾ?
ਦਿਲ ਦੀ ਗੱਲ ਦੱਸਤੀ। ਹਾਂ।
ਹਾਂ
नहीं लेगा।
ਹਾਂ।
ਤਕੜਾ ਜ਼ਿਆਦਾ ਕਿ ਮਾੜਾ
ਚੱਕਰ ਦਾ ਦੱਸ ਦੇ ਕਿਆ ਚੱਕਰ
ਚੱਕਰ ਤਾਂ ਦੱਸ ਦੇ ਕਿ ਕਿ- ਕਿੱਥੇ ਦੇ ਜੱਜ ਕਰਿਆ।
ਤਕੜਾ ਹੈ, ਮਾੜਾ ਹੈ, ਦੱਸ ਅਸੀਂ ਕਿਆ ਚੀਜ਼ ਆ।
सोचता है हूँ कितना दिन अस्सी रहना चले जाना।
ਬਾ
ਹਾਂ ਵਾਹ
ਬਸ ਗੱਲੇ ਨਿਬੇੜ
ਆਹ ਗੱਲ ਆ ਹੁਣ
ਕਹਿੰਦਾ ਸਿਆਣਾ ਹੋ ਗਿਆ ਹੁਣ ਤੇਰੇ ਦਿਲ
ਉਹ ਦਿਨ ਤਾਂ ਦੋਏ ਬਾਤ ਹੁੰਨੇ ਆ। ਕਿੰਨੇ ਦੇਰ ਦੀ ਗੱਲ ਨਹੀਂ।
ਉਹ ਬਾਈ ਬੰਦਾ ਲਿਖਾ ਕੇ ਨਹੀਂ ਆਇਆ ਕਈ ਵਾਰ 10 ਸਾਲ ਵੱਧ ਵੀ ਕੱਢ ਜਾਂਦਾ ਹੈ ਇਹ ਇਹ- ਹਾਂ ਸ਼ੌਂਕ ਪੂਰਾ
ਹਾਂ ਇਹ ਨਹੀਂ ਕੋਈ ਚੱਕਰ ਸ਼ੌਂਕ ਪੂਰਾ ਕਰਨਾ ਚਾਹੀਦਾ ਤੂੰ ਐ ਕਿਹਾ ਵੀ ਲਿਆ ਤੂੰ
शौक नहीं है
ਹਾਂ
ਸਾਲਾ ਪ੍ਰਧਾਨ ਨਾਲ ਰਲ ਗਿਆ।
शौक नहीं है।
ਸ਼ੌਕ ਲਈ ਹੈਗਾ ਕਿਤੇ
पुराना मॉडल ट्रैक्टर है बहुत बढ़िया।
ਸਿਆਣੇ ਬੰਦੇ ਘੱਟ ਮਿਲਦੇ ਆ ਪੰਜਾਬ 'ਚ
ਸੁਣ ਮੇਰੀ ਗੱਲ ਬਾਹਾਂ 'ਚ ਜਾਨ ਘਟ ਗਈ ਹੁਣ ਪ੍ਰੈਸ਼ਰ ਚਾਹੀਦਾ ਏ
ਹਾਂ ਮੁੜਦਾ ਨਹੀਂ ਹੈਗਾ
ਨਹੀਂ ਮੁੜੀ ਜਾਣਾ।
ਮੁੜਦਾ ਨਹੀਂ ਹੈਗਾ ਹੁਣ। ਲੈ।
ਕੱਲ੍ਹ ਨੂੰ ਆਪਾਂ ਧਾਨ ਵੱਢ ਦੇਣੇ ਕੰਮ ਖਤਮ ਆ। ਠੀਕ ਨਹੀਂ ਗੱਲ? ਸਾਰੇ ਪਿੰਡ 'ਚ ਮਹਾਰਾਜ ਦੀ ਕਿਰਪਾ ਕਰ ਪਹਿਲਾਂ ਬਿਜਲੀ ਦੀ ਆ ਪਹਿਲਾਂ ਵੱਢ ਲਈ ਦੀ ਆ।
ਹੂੰ ਪਰ ਸੁਪਰ ਸੀਟਰ ਹੈ ਸੁਪਰ ਸੀਟਰ ਵੀ ਆਉਣੀ।
ਚਾਹੇ ਡੇਢ ਕਿੱਲੇ ਬੈਠਾ ਕਣਕ?
ਹਾਂ।
ਹਾਂ ਸੁਪਰ ਸੀਡਰ ਤੇ ਜਾਵਾਂਗੇ।
ਫੇਰ ਤਾਂ ਟਰੈਕਟਰ ਦੀ ਲੋੜ ਹੀ ਨਹੀਂ ਹੈਗੀ ਜੱਗੇ ਹੈ।
ਹਾਂ, ਹੋਰ ਕਿਆ?
ਨਹੀਂ ਚਾਹੀਦਾ ਯਾਰ ਚਾਹੀਦਾ ਟਰੈਕਟਰ ਪ੍ਰਧਾਨ ਹੋਰ ਗੱਲ
ਪ੍ਰਧਾਨ ਲੈ ਲੈ ਯਾਰ ਹੁਣ।
ਉਹ ਮੈਂ ਨਹੀਂ ਤੁਹਾਡੇ ਪੰਪਾਂ ਚ ਆਉਂਦਾ।
ਨਹੀਂ ਹੂੰ ਪੰਪ ਕਾਹਦੀ ਗੱਲ ਆ ਇਹ?
ਜਿਆਦਾ ਲੈ ਲੈ ਪ੍ਰਧਾਨ ਮਹਿੰਦਰਾ।
ਹੂੰ।
ਜਾਂ ਜੌਂਡੀਅਰ ਦੋਹੇ ਵਧੀਆ ਬਾਈ।
ਨਵਾਂ ਟਰੈਕਟਰ ਚਾਹੀਦਾ 24 ਮਾਡਲ ਘਰ ਖੜਾ ਚਾਹੇ ਛੋਟਾ ਹੀ ਲੈ ਲਾ।
ਹੂੰ।
ਹੂੰ
ਸੋਨਾਲੀਕਾ ਰਹਿਣ ਦੇ ਮਹਿੰਦਰਾ ਵਧੀਆ ਏ। ਜਾਂ ਤੂੰ ਆਹ ਲੈ ਲੈ ਜੌਂਡੀਅਰ ਜਿਹੜਾ ਜੌਂਡੀਅਰ ਹੈ ਇਹ ਆਏ ਆ ਵੀ ਇਹ ਕਹਿੰਦੇ ਵੀ ਲੰਬਾ ਟਾਈਮ ਲੰਘ ਜਾਂਦਾ ਵੀ ਖੜਕਦਾ ਨਹੀਂ ਹੈਗਾ।
ਚੱਲ ਰੋਪੜ ਨੂੰ ਚੱਲਿਆ ਹੁਣ ਮੈਂ। ਦੇਖ ਕੇ
ਮਹਿੰਦਰਾ ਠੀਕ ਆ ਮਹਿੰਦਰਾ।
ਹੈਂ?
ਰੋਪੜ ਨੂੰ ਚੱਲਿਆ ਹੁਣ ਮੈਂ ਦੇਖ ਕੇ ਆਉਂਗਾ।
ਮਹਿੰਦਰਾ ਜਿਹੜਾ ਬਿੱਲੂ ਕੋ ਖੜਾ ਚਮਕੌਰ।
ਕਿਆ ਜੀ?
ਪ੍ਰਧਾਨ
ਕਿਆ ਦੇਖਿਆ ਹੂੰ
ਹੈਂ ਸਟਿੱਕਰ ਲਿਆਉਂਗਾ ਸਟਿੱਕਰ 24 ਮਾਡਲ ਦੇ ਲਾ ਦੇਣੇ ਇਹਨੂੰ।
ਦੇ ਮੇਚ ਦਾ।
ਜੱਗੇ ਔਖਾ ਬਾਈ ਵੇਲੇ ਦਾ
ਇਹਦਾ ਔਖਾ ਬਾਈ ਇਹਦੇ ਨਾਲ ਕੋਈ ਫਾਇਦਾ ਨਹੀਂ ਵੈਸੇ ਕਰੇ ਦੱਸ ਚਲੋ ਬਾਈ
ਬਾਈ ਪ੍ਰਧਾਨ ਦੀਆਂ ਮਿੰਨਤਾਂ ਕਰੋ ਇਹਨੂੰ ਦਵਾ ਦਿਓ ਹੁਣ।
ਇਹਨੂੰ ਕੋਈ ਦੱਸੋ ਕਿਹੜੀ ਗੋਲੀ ਦਵਾਈ ਹੈ ਟਰੈਕਟਰ ਲਿਆਵੇ ਜਿਹੜਾ ਇਹ ਮੋਟੀ ਗੋਲੀ ਦਊ ਕੋਈ ਇਹਨੂੰ। ਕਿੱਥੇ ਕਿ ਚੱਲੂਗੀ
ਪ੍ਰਧਾਨ ਕਿੱਥੇ ਕਿੱਥੇ ਜਾਈਏ ਹਰੇ ਆਮਨੇ ਨੂੰ ਦੋ ਟਰੈਕਟਰ।
ਹੂੰ
ਜੱਗੇ ਆਉਣੇ ਨੂੰ ਦੱਸ ਦੇ ਕੇ ਬੰਦੇ ਬਾਹਰ ਬੈਠੇ ਪੈਸਿਆਂ ਨੂੰ ਕਿਤੇ।
ਉਹ ਤਾਂ ਬਾਈ ਏਸੀ ਲਾ ਕੇ ਮੁੱਦਾ ਪੈ ਗਿਆ।
ਹਾਂ।
ਬੱਲੇ ਬੱਲੇ
ਤਾਂ ਮੈਂ ਜਾ ਕੇ ਆਉਂਦਾ ਕਹਿੰਦਾ।
ਲੈ ਲੈ ਹੈ ਜਾ ਲੋਹਾ।
ਹਾਂਜੀ ਪ੍ਰਧਾਨ ਜੀ। ਇਹ ਜਿਹਾ ਲੋਹਾ ਚਾਹੀਦਾ।
ਅਮਨੇ ਹੈ ਕਿਤੇ ਬਾਈ
ਬਾਈ ਬਾਈ ਬਾਈ ਆਹ ਚੀਜ਼ ਤਾਂ ਹੈ ਨਹੀਂ ਕਿਸੇ ਨੂੰ।
ਹਾਂ ਆਹ ਲੋਹਾ ਨਹੀਂ ਆਇਆ ਕਿਸੇ ਨੂੰ। ਲੈ।
ਆਹ ਪਿਆ
ਦੋ ਪਰ ਖੜ ਕੇ ਨੱਚ ਲਾ।
ਆਹ ਸਹੀ ਗੱਲ ਹੈ ਚਿੱਪ ਨਹੀਂ ਪਊਗਾ।
ਹਾਂ ਹਾਂ ਲੈ।
ਪ੍ਰਧਾਨ ਟੀਨ ਤਾਂ ਨਹੀਂ ਹੈਗੀ ਹੁਣ ਵਾਲਾ। ਹਾਂ।
ਟੀ ਟੀ ਨਾ ਟੱਪਾ।
ਟੀਮ ਤਾਂ ਨਹੀਂ ਹੈਗੀ ਲੈ ਲੈ ਹਾਂ
ਬਾਈ ਵਾਲਾ ਹੈਵੀ ਲੋਹਾ ਬਨੇ
ਟੀ ਨਾ ਟੱਪਾ। ਨਾ ਕੋਈ ਹੈ।
ਜਿੱਥੇ ਮਰਜੀ ਲੈ
ਜਿੱਥੇ ਉੱਪਰ ਚੜ ਜਾ ਜਾ।
ਲੈ ਐ ਮਰ ਗਿਆ ਹੱਥ ਟੁੱਟ ਜਾਣਾ।
ਹਾਂ ਹਾਂ ਆ ਤਾਂ ਹੁਣ ਘਰਾਂ ਨੇ ਉੱਪਰ ਚੜ੍ਹ ਕੇ ਤੁਹਾਨੂੰ ਦਿਖਾ ਦੇਣਾ ਅਸੀਂ।
ਹੂੰ ਗੱਲ ਹੀ ਹੈ ਆ ਪਰ ਹੈ ਲੋਹਾ ਹੈ ਵੀ ਪ੍ਰਧਾਨ।
ਤੇ ਹਾਂ ਲੋਹਾ ਲੋਹਾ ਹੀ ਐ, ਐਵੇਂ ਕਹੀ ਜਾਂਦੇ ਆ।
ਹੂੰ ਹੂੰ।
ਹਾਂ ਕਿਉਂ ਬਣੇ
ਵੈਸੇ ਹੁਣ ਨਵਿਆਂ ਮਾਤਾ ਘਟਾਤਾ ਲੋਹਾ।
ਹੋਰ ਤਾਂ ਮਿਕਸੀ ਨਾਲ ਦਈ ਜਾਣੇ ਆ।
ਹੂੰ ਪਹਿਲਾਂ ਲਾਈਟੇ ਦੇਖ ਲੈ
ਐ ਬਈ ਮਿਕਸੀ 'ਚ ਤਾਂ ਹੱਥ ਲਾ ਕੇ ਦਈ ਜਾਣੇ ਆ।
ਹਾਂ ਲੈਟੇ ਦੇ ਲੈ 3 ਕਿਲੋ ਦੀ ਅਮਨੇ ਦੇਖ ਮੂਰੇ
ਲੈ ਲਾਈਟੇ ਦੇਖ ਲੈ ਪਹਿਲਾਂ ਜਾ
ਆ ਖੋਲ ਕੇ ਕਿਸੇ ਮਾਰੀ ਸਿਰ ਸੁਰ ਪਾੜ ਜਾਣਾ।
ਐਨੇ ਇੰਨੀਆਂ ਲਾਈਟਾਂ ਜਿਹੀਆਂ ਲਾਤੀਆਂ ਵਿੱਚ ਐਲਈਡੀ ਬੱਲਬ ਦੇ ਪਾਤੇ ਹਾਂ
ਸਿਰ ਪਾੜ ਜਾਣਾ ਖੋਲ ਖੂਲ ਕੇ ਮਾਰਦੀ ਕਿਸੇ ਦੇ ਕਹ ਇੱਕ ਤਾਂ ਹੁੰਦਾ।
ਵੀ ਸਿਰ ਮਾੜਾ ਜਿਹਾ ਵੱਡਿਆ ਇੱਕ ਹੁੰਦਾ ਚਾਰੇ ਪਾਸੇ ਨੂੰ ਖੂਨ ਨਿਕਲੇ ਉਹ ਹੋਣਾ ਇਹਦਾ।
ਹੂੰ ਸਪੈਂਡਲ ਦੇਖ ਲੈ ਟਾਈ ਰੇਟ ਦੇਖ ਲੈ ਘਰ ਤਾਂ ਦੱਸੋ ਕਾਹਦੀ ਯਾਰ ਲੈ
ਆਹ ਦੇਖ ਲੈ ਲੈ
ਲੱਤ ਦੇ ਲੈ
ਲੈ ਆ ਫਿਲਟਰ ਦੇਖ ਲੈ ਲੈ ਲੈ
ਲਾਤਾ
ਫਿਲਟਰ ਦੇਖ ਲੈ ਲੈ ਚੈੱਕ ਕਰ ਪ੍ਰਧਾਨ ਹੈ ਸਰਫ ਚੈੱਕ ਕਰ ਕਿੱਡੀ ਹੈ ਲੈ ਅਲਟਰਨੇਟਰ ਵੀ ਬੜਾ ਹੈ ਮੈਂ ਕਹਿੰਦਾ ਹਾਂ ਆ ਮਾਡਲ ਲਿਖਿਆ
ਹਾਂ ਹਾਂ ਚੈੱਕ ਕਰ ਹੂੰ ਲੈ ਸਰਦਾਰ ਜੀ ਵੀਹ ਟੈਰੀ ਨੂੰ ਆਉਂਦੀ ਹੈ ਇਹ ਜੀ
ਜਹਾਜ਼ਾਂ ਹੀ ਹਿੱਸਾ ਲਾਇਆ ਵਾ ਇਹ
ਪ੍ਰਧਾਨ
ਹਾਂ ਮਾਡਲ 87 88
ਵਧੀਆ ਟਰੈਕਟਰ ਹੈ
ਹੈਂ
ਐਡ- ਐਡਾ ਤਗੜਾ ਸ-
ਪਰ ਪਰ ਪ੍ਰਧਾਨ ਆਏ ਹੈ ਸਾਨੂੰ ਇਹਦੇ ਗੇਅਰ ਨਹੀਂ ਸਮਝ ਲੱਗਦੇ ਹੈਗੇ ਮੈਨੇ ਗੇਅਰ ਕਿਕਣਾ ਨੇ
ਹਾਂ
ਬਾਈ ਇਹ ਇਹ ਕੀ ਕਣਾ ਹੁੰਦਾ ਇਹ
ਤੂੰ ਗੇਅਰ ਲੱਭਦਾ ਦੀ
ਖੜੇ ਜੇ ਕਹਿੰਦਾ ਭਾਈ ਲੈ
ਨਾ ਨਾ ਮੈਂ ਪਾਉਣਾ ਨਹੀਂ ਉਹ ਪੈਸੇ ਪੁੱਛਦਾ
ਹੈਂ?
ਸਰਦਾਰ ਜੀ ਦੇਖ ਲੈ ਲੈ ਹਾਂ ਲੋਹੇ ਲੋਹੇ ਚ ਗਰਾਰੀਆਂ ਡਿਫੈਂਸ ਨੇ ਰੱਖ ਲੈ
ਲੋਹਾ ਦੇ ਲੈ ਪ੍ਰਧਾਨ ਪ੍ਰਧਾਨ ਦਾ ਡਿਫੈਂਸਰ ਹੁੰਦੇ ਨੇ ਗਿਆ ਇਹ ਹੂੰ ਤਾਂ ਹੀ ਵੱਧ ਜ਼ੋਰ ਮਾਰਦਾ ਹੈ
ਲੈ ਬਾਈ ਬਾਈ ਨੇ ਤਾਂ ਟੁੱਟਣ ਵੀ ਨਹੀਂ ਦਈ ਆ ਦੇ ਉੱਪਰ।
ਹਾਂ।
ਲੈ ਆ ਗਿਆ ਭੋਲੂ ਬਾਈ ਚੱਲੀਏ ਬਾਫੇ ਪਾ ਲਓ ਕੱਪੜੇ।